ਸਤਿ ਸ਼੍ਰੀ ਅਕਾਲ ਦੋਸਤੋ, ਕੀ ਤੁਸੀਂ ਵੀ ਮਹਿਸੂਸ ਕਰਦੇ ਹੋ ਕਿ ਕਮਾਈ ਤਾਂ ਹੋ ਰਹੀ ਹੈ ਪਰ ਪੈਸਾ ਟਿਕਦਾ ਨਹੀਂ? ਤਾਂ ਹੋ ਸਕਦਾ ਹੈ ਇਸ ਦਾ ਕਾਰਨ ਵਾਸਤੂ ਦੀਆਂ ਕੁਝ ਛੋਟੀਆਂ ਪਰ ਵੱਡਾ ਅਸਰ ਕਰਨ ਵਾਲੀਆਂ ਗਲਤੀਆਂ ਹੋਣ। ਜੇ ਤੁਸੀਂ ਵੀ ਇਹ 5 ਗਲਤੀਆਂ ਕਰਦੇ ਹੋ ਤਾਂ ਹੁਣੇ ਹੀ ਇਹਨਾਂ ਗਲਤੀਆਂ ਨੂੰ ਕਰਨਾ ਬੰਦ ਕਰ ਦਿਓ ਤੇ ਘਰ ਵਿੱਚ ਪੈਸਾ ਟਿਕਣ ਲੱਗ ਜਾਵੇਗਾ। ਇਹ ਕਿਹੜੀਆਂ 5 ਗਲਤੀਆਂ ਹਨ, ਆਓ ਜਾਣਦੇ ਹਾਂ। ਪਹਿਲੀ ਗਲਤੀ, ਘਰ ਦਾ ਮੁੱਖ ਦਰਵਾਜ਼ਾ ਗੰਦਾ ਜਾਂ ਟੁੱਟਿਆ ਹੋਣਾ। ਵਾਸਤੂ ਅਨੁਸਾਰ ਮਾਂ ਲਕਸ਼ਮੀ ਮੁੱਖ ਦਰਵਾਜ਼ੇ ਰਾਹੀਂ ਘਰ ਵਿੱਚ ਦਾਖਲ ਹੁੰਦੀ ਹੈ। ਗੰਦਗੀ ਹੋਵੇ ਤਾਂ ਧਨ ਰੁਕ ਜਾਂਦਾ ਹੈ। ਇਸ ਲਈ ਘਰ ਦੇ ਮੁੱਖ ਦਰਵਾਜ਼ੇ ਨੂੰ ਹਮੇਸ਼ਾ ਸਾਫ਼ ਸੁਥਰਾ ਰੱਖੋ। ਦੂਜੀ ਗਲਤੀ, ਟੁੱਟਿਆ ਹੋਇਆ ਸਮਾਨ ਸੰਭਾਲ ਕੇ ਰੱਖਣਾ। ਟੁੱਟੀ ਕੁਰਸੀ, ਘੜੀ, ਬਰਤਨ ਜਾਂ ਫਿਰ ਕਈ ਘਰ ਵਿੱਚ ਹੋਰ ਵੀ ਸਮਾਨ ਟੁੱਟੇ ਹੋਏ ਹੁੰਦੇ ਹਨ, ਉਹਨਾਂ ਨੂੰ ਘਰ ਵਿੱਚ ਰੱਖਣਾ ਨਕਾਰਾਤਮਕ ਊਰਜਾ ਲਿਆਉਂਦਾ ਹੈ। ਤੀਜੀ ਗਲਤੀ, ਰਸੋਈ ਵਿੱਚ ਪਾਣੀ ਟਪਕਦਾ। ਜੇਕਰ ਤੁਹਾਡੀ ਵੀ ਰਸੋਈ ਦੀ ਟੂਟੀ ਵਿੱਚੋਂ ਮਾੜਾ ਮਾੜਾ ਪਾਣੀ ਟਪਕਦਾ ਰਹਿੰਦਾ ਹੈ ਤਾਂ ਇਸ ਦਾ ਮਤਲਬ ਇਹ ਹੈ ਕਿ ਪੈਸੇ ਦੀ ਲਗਾਤਾਰ ਬਰਬਾਦੀ ਹੁੰਦੀ ਰਹਿੰਦੀ ਹੈ। ਇਸ ਕਰਕੇ ਘਰ ਦੀਆਂ ਸਾਰੀਆਂ ਟੂਟੀਆਂ ਨੂੰ ਸਹੀ ਰੱਖੋ। ਚੌਥੀ ਗਲਤੀ, ਘਰ ਵਿੱਚ ਫਜ਼ੂਲ ਸਮਾਨ ਭਰਿਆ ਹੋਣਾ। ਜਿੱਥੇ ਥਾਂ ਨਹੀਂ ਉੱਥੇ ਮਾਂ ਲਕਸ਼ਮੀ ਟਿਕਦੀ ਨਹੀਂ। ਇਸ ਕਰਕੇ ਘਰ ਵਿੱਚ ਬਿਨਾਂ ਮਤਲਬ ਤੋਂ ਬੇਲੋੜਾ ਸਮਾਨ ਕਦੇ ਵੀ ਨਾ ਰੱਖੋ। ਪੰਜਵੀਂ ਗਲਤੀ, ਸ਼ਾਮ ਦੇ ਸਮੇਂ ਘਰ ਵਿੱਚ ਹਨੇਰਾ। ਸੂਰਜ ਡੁੱਬਣ ਤੋਂ ਬਾਅਦ ਘਰ ਵਿੱਚ ਲਾਈਟ ਜ਼ਰੂਰ ਜਲਾਓ, ਕਿਉਂਕਿ ਸ਼ਾਮ ਨੂੰ ਹਨੇਰਾ ਘਰ ਵਿੱਚ ਨਕਾਰਾਤਮਕ ਊਰਜਾ ਨੂੰ ਲੈ ਕੇ ਆਉਂਦਾ ਹੈ। ਇਸ ਨਾਲ ਵੀ ਮਾਂ ਲਕਸ਼ਮੀ ਨਾਰਾਜ਼ ਹੋ ਜਾਂਦੀ ਹੈ। ਦੋਸਤੋ, ਇਹ ਛੋਟੀਆਂ-ਛੋਟੀਆਂ ਗੱਲਾਂ ਅਪਣਾ ਕੇ ਤੁਸੀਂ ਆਪਣੇ ਘਰ ਵਿੱਚ ਧਨ ਅਤੇ ਸਕਾਰਾਤਮਕ ਊਰਜਾ ਬਣਾ ਸਕਦੇ ਹੋ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਜਾਣਕਾਰੀ ਦੇ ਨਾਲ।